ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਸੱਤ ਅੱਠ ਦਿਨ ਯਾਨੀ ਕਿ ਪੰਦਰਾਂ ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਹ ਰਿਪੋਰਟ, ਇਹ ਫੋਰਕਾਸਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਮੌਸਮ ਦਾ। ਸੋ ਜੇਕਰ ਇਸ ਵੇਲੇ ਦੀਆਂ ਲਾਈਵ ਤੇ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਪੰਜਾਬ ਦੀਆਂ, ਤੇ ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ ਜੀ ਤੇ ਤਿੱਖੀ ਧੁੱਪ ਜਿਹੜੀ ਆ ਸਵੇਰ ਤੋਂ ਚੜ੍ਹੀ ਹੋਈ ਹੈ। ਹਾਲਾਂਕਿ ਅੱਜ ਸਵੇਰ ਵੀ ਕਾਫੀ ਠੰਡੀ ਹੈ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ, ਜਿਹੜਾ ਕਿ ਪੱਛਮੀ ਸਿਸਟਮ ਬੀਤੇ ਦਿਨਾਂ ਦੇ ਵਿੱਚ ਪ੍ਰਭਾਵਿਤ ਕਰ ਰਿਹਾ ਸੀ, ਉਹ ਅੱਗੇ ਲੰਘ ਚੁੱਕਾ ਪਹਾੜਾਂ ਵੱਲ ਨੂੰ, ਅਤੇ ਇਹਦੇ ਕਾਰਨ ਪੰਜਾਬ ਦੇ ਵਿੱਚ ਜਾਂ ਨਾਲ ਲੱਗਦੇ ਸੂਬਿਆਂ ਦੇ ਵਿੱਚ ਠੰਡ ਕਾਫੀ ਵਧੀ ਹੈ। ਅਤੇ ਟੈਂਪਰੇਚਰ ਦੀ ਜੇਕਰ ਗੱਲ ਕਰਦੇ ਹਾਂ, ਮੈਕਸੀਮਮ ਟੈਂਪਰੇਚਰ ਚੱਕੀਏ ਦਿਨਾਂ ਦੇ, ਅਤੇ ਸਭ ਤੋਂ ਗਰਮ ਖੇਤਰ ਹੈ ਜਿਹੜਾ ਉਹ ਗੁਰਦਾਸਪੁਰ ਜ਼ਿਲ੍ਹਾ ਰਿਹਾ ਤੀਹ ਡਿਗਰੀ ਦੇ ਨਾਲ, ਉੱਥੇ ਹੀ ਬੱਤੀ ਡਿਗਰੀ ਦੇ ਨਾਲ ਪਲਵਲ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਖੇਤਰ ਰਿਹਾ। ਪੰਜਾਬ ਦੇ ਵਿੱਚ ਟੈਂਪਰੇਚਰ ਕਾਫੀ ਡਿੱਪ ਕੀਤੇ ਨੇ। ਜਿੱਥੇ ਜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੀ ਆਪਾਂ ਗੱਲ ਕਰੀਏ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਇੱਧਰ ਆ ਜਾਈਏ ਜਲੰਧਰ, ਕਪੂਰਥਲਾ, ਅਤੇ ਇੱਥੇ ਟੈਂਪਰੇਚਰ ਹੈ ਜਿਹੜੇ ਤੇਈ, ਚੌਵੀ, ਪੱਚੀ, ਛੱਬੀ, ਸਤਾਈ ਇੱਦਾਂ ਚੱਲਦੇ ਪਏ ਨੇ। ਪਿੱਛੇ ਨੂੰ ਜਾਵਾਂਗੇ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਟੈਂਪਰੇਚਰ ਹੈਗੇ ਨੇ ਛੱਬੀ, ਸਤਾਈ, ਅਠਾਈ ਦੇ ਆਸ-ਪਾਸ ਚੱਲਦੇ ਪਏ ਨੇ। ਸੋ ਇਹ ਟੈਂਪਰੇਚਰ ਕਾਫੀ ਹੇਠਾਂ ਆਏ ਨੇ, ਕਿਉਂਕਿ ਠੰਡ ਇੱਕਦਮ ਵਧੀ ਹੈ ਜਦੋਂ ਇਹ ਸਿਸਟਮ ਲੰਘਿਆ, ਕਿਉਂਕਿ ਕੁਛ ਭਾਗਾਂ ਦੇ ਵਿੱਚ ਤਗੜੇ ਮੀਂਹ ਵੀ ਲਵਾ ਕੇ ਗਿਆ ਅਤੇ ਕੁਛ ਭਾਗਾਂ ਦੇ ਵਿੱਚ ਦਰਮਿਆਨੇ ਮੀਂਹ ਵੀ ਲਵਾ ਕੇ ਗਿਆ। ਗੜੇਮਾਰੀ ਤੋਂ ਬਚਾਅ ਰਿਹਾ, ਜਿਹੜਾ ਕਿ ਕਿਸਾਨਾਂ ਦੇ ਲਈ ਇੱਕ ਫਾਇਦੇ ਵਾਲੀ ਗੱਲ ਰਹੀ, ਕਿਉਂਕਿ ਜਦੋਂ ਇਹ ਸਿਸਟਮ ਐਂਟਰ ਕਰਿਆ ਸੀ ਪੰਜ ਤਰੀਕ ਨੂੰ ਹੀ ਜਿਹੜੀ ਕਹਿ ਸਕਦੇ ਹਾਂ ਕਿ ਨਮੀ ਬਹੁਤੀ ਮਾਤਰਾ ਦੇ ਵਿੱਚ ਮੌਜੂਦ ਸੀ, ਜਿਹਦੇ ਕਾਰਨ ਇਹ ਸਿਸਟਮ ਨੂੰ ਗੜੇਮਾਰੀ ਵਾਲਾ ਬਲ ਨਹੀਂ ਮਿਲਿਆ, ਸਪੋਰਟ ਨਹੀਂ ਮਿਲੀ ਅਤੇ ਗੜੇਮਾਰੀ ਤੋਂ ਬਚਾਅ ਰਿਹਾ। ਹਾਲਾਂਕਿ ਤੇਜ਼ ਮੀਂਹ ਕਾਫੀ ਖੇਤਰਾਂ ਦੇ ਵਿੱਚ ਦਰਜ ਹੋਏ। ਸੋ ਆਪਾਂ ਹੁਣ ਅੱਗੇ ਵਧਾਂਗੇ। ਸੱਤ ਤਰੀਕ ਲੰਘ ਚੁੱਕੀ ਹੈ, ਅੱਜ ਅੱਠ ਤਰੀਕ ਹੈ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤਰੀਕ ਤੱਕ ਜਾਂ ਕਹਿ ਲਈਏ ਚੌਦਾਂ ਪੰਦਰਾਂ ਤਰੀਕ ਤੱਕ ਵੀ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਕੋਈ ਤਗੜਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਹਾਲਾਂਕਿ ਕੁਛ ਗਿਣੇ ਚੁਣੇ ਭਾਗਾਂ ਦੇ ਵਿੱਚ ਦੁਪਹਿਰ ਬਾਅਦ ਗਰਜ ਲਿਸ਼ਕ ਹੁੰਦੀ ਰਹੇਗੀ, ਉਹ ਚਾਹੇ ਨੌ ਨੂੰ ਹੋ ਜਾਏ, ਦਸ ਨੂੰ ਹੋ ਜਾਏ, ਗਿਆਰਾਂ, ਬਾਰਾਂ, ਤੇਰਾਂ ਨੂੰ ਹੋ ਜਾਏ, ਕਿਤੇ ਨਾ ਕਿਤੇ ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਟੁੱਟਵੇਂ ਹਲਕੇ ਛਰਾਟੇ ਜਿਹੇ ਜਿਹੜੇ ਲੱਗਦੇ ਰਹਿਣਗੇ। ਹਾਲਾਂਕਿ ਦਿਨਾਂ ਦੇ ਟੈਂਪਰੇਚਰ ਵੀ ਹੌਲੀ ਹੌਲੀ ਚੜ੍ਹਨਗੇ ਜਿਵੇਂ ਆਪਾਂ ਅੱਗੇ ਵਧਾਂਗੇ। ਗਿਆਰਾਂ ਬਾਰਾਂ ਤਰੀਕ ਤੱਕ ਤਾਂ ਫਿਲਹਾਲ ਠੰਡੇ ਰਹਿਣਗੇ ਦਿਨ, ਉਸ ਤੋਂ ਬਾਅਦ ਤੇਰਾਂ ਚੌਦਾਂ ਤਰੀਕ ਨੂੰ ਇਹਨਾਂ ਦੇ ਵਿੱਚ ਇੱਕ ਦੋ ਡਿਗਰੀ ਦਾ ਇਜ਼ਾਫਾ ਹੋ ਸਕਦਾ, ਇਕੱਤੀ ਬੱਤੀ ਦੇ ਟੈਂਪਰੇਚਰ ਹੈ ਜਿਹੜੇ ਉਹ ਜਾ ਸਕਦੇ ਨੇ। ਸੋ ਇਹ ਅੱਜ ਫਿਲਹਾਲ ਕਹਾਣੀ ਆਉਂਦੇ ਦਿਨਾਂ ਦੀ। ਪੰਦਰਾਂ ਤਰੀਕ ਤੱਕ ਵੱਡੇ ਪੱਧਰ 'ਤੇ ਕੋਈ ਉਮੀਦ ਆਸਾਰ ਨਹੀਂ ਹੈ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਜੀ। ਅੱਠ ਅਕਤੂਬਰ ਦੀ ਤਰੀਕ ਹੋਈ ਹੋਈ ਹੈ, ਅੱਠ ਤੋਂ ਲੈ ਕੇ ਚੌਦਾਂ ਪੰਦਰਾਂ ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿਸੇ ਤਰ੍ਹਾਂ ਦਾ ਕੋਈ ਅਲਰਟ, ਚੇਤਾਵਨੀ ਨਹੀਂ ਹੈ ਤੇ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ। ਧੰਨਵਾਦ।